ਚੈਨਲ ਦੀ ਅੱਜ ਦੀ ਪ੍ਰੋਫਾਈਲ ਜੱਟ ਸਿੱਖ ਲੜਕੀ, ਜਨਮ ਤਰੀਕ 1986, ਕੱਦ 5 ਫੁੱਟ 5 ਇੰਚ, ਪੜ੍ਹਾਈ BSc nursing ਕੀਤੀ ਹੋਈ ਹੈ। ਲੜਕੀ ਤਲਾਕਸ਼ੁਦਾ ਹੈ। ਇਹਨਾਂ ਦੀ ਮੰਗ ਲੜਕਾ ਡਾਕਟਰ ਜਾਂ ਐਡਵੋਕੇਟ ਹੋਵੇ, ਵਧੀਆ ਘਰ ਪਰਿਵਾਰ ਤੋਂ ਹੋਵੇ। ਅਗਲਾ ਰਿਸ਼ਤਾ ਜੱਟ ਸਿੱਖ ਲੜਕਾ, ਜਨਮ ਤਰੀਕ 1987, ਕੱਦ 5 ਫੁੱਟ 5 ਇੰਚ, ਪੜ੍ਹਾਈ 10ਵੀਂ ਪਾਸ, ਜ਼ਮੀਨ 3 ਕਿੱਲੇ, 50 ਕਿੱਲਿਆਂ ਦੀ ਇਹ ਖੇਤੀ ਕਰਦੇ ਨੇ। ਇਹਨਾਂ ਨੂੰ ਵਧੀਆ ਘਰ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਅਗਲਾ ਰਿਸ਼ਤਾ ਜੱਟ ਸਿੱਖ ਲੜਕਾ, ਜਨਮ ਤਰੀਕ 1997, ਕੱਦ 5 ਫੁੱਟ 9 ਇੰਚ, ਪੜ੍ਹਾਈ MA, ਇਹ ਵੀ ਖੇਤੀਬਾੜੀ ਕਰਦੇ ਨੇ। ਇਹਨਾਂ ਨੂੰ ਵਧੀਆ ਘਰ ਪਰਿਵਾਰ ਦੀ ਲੜਕੀ ਦੀ ਲੋੜ ਹੈ। ਅਗਲਾ ਰਿਸ਼ਤਾ ਜੱਟ ਸਿੱਖ ਲੜਕਾ, ਜਨਮ ਤਰੀਕ 1998, ਕੱਦ 5 ਫੁੱਟ 11 ਇੰਚ, ਪੜ੍ਹਾਈ MA BEd ਕੀਤੀ ਹੋਈ ਹੈ, ਸਕੂਲ ਟੀਚਰ ਨੇ। ਇਹਨਾਂ ਨੂੰ ਵਧੀਆ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਜੇ ਤੁਹਾਨੂੰ ਅੱਜ ਦੀ ਪ੍ਰੋਫਾਈਲ ਵਧੀਆ ਲੱਗਦੀ ਹੈ, ਸਾਡੇ ਦਿੱਤੇ ਹੋਏ WhatsApp number 'ਤੇ ਤੁਸੀਂ ਮੈਸੇਜ ਕਰਕੇ ਜਾਣਕਾਰੀ ਲੈ ਸਕਦੇ।